ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਕਪੂਰਥਲਾ ਦੀ Modern jail 'ਚ ਕੈਦੀਆਂ ਵੱਲੋਂ ਖੁਦਕੁਸ਼ੀਆਂ ਦੀਆਂ ਘਟਨਾਵਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਅਠਾਰਾਂ ਉੱਨੀ ਮਈ ਦੀ ਰਾਤ ਦੋ ਹਵਾਲਾਤੀਆਂ ਦੀ ਭੇਤਭਰੇ ਹਾਲਾਤਾਂ 'ਚ ਮੌਤ ਤੋਂ ਬਾਅਦ ਸਨਸਨੀ ਫੈਲ ਗਈ। ਇੱਕ ਹਵਾਲਾਤੀ ਦਾ ਨਾਂ ਤਰੁਣ ਕੁਮਾਰ ਤੇ ਦੂਜੇ ਦਾ ਨਾਂ ਰਵੀ ਕੁਮਾਰ ਸੀ। ਤਰੁਣ ਬੜਾ ਪਿੰਡ ਗੁਰਾਇਆ ਤੇ ਰਵੀ ਕਪੂਰਥਲਾ ਦੇ ਇੰਡਸਟਰੀਅਲ ਏਰੀਆ ਦਾ ਰਹਿਣ ਵਾਲਾ ਸੀ। ਇਹਨਾਂ 'ਚੋਂ ਤਰੁਣ ਕੁਮਾਰ ਨਸ਼ੇ ਦੇ ਕੇਸ ਤੇ ਰਵੀ ਕੁਮਾਰ ਕਣਕ ਚੋਰੀ ਦੇ ਮਾਮਲੇ 'ਚ ਅੰਦਰ ਸੀ। ਮ੍ਰਿਤਕ ਰਵੀ ਦੇ ਪਰਿਵਾਰ ਮੁਤਾਬਕ ਮੌਤ ਤੋਂ ਕੁਝ ਘੰਟੇ ਪਹਿਲਾਂ ਉਸ ਦਾ ਫੋਨ ਆਇਆ ਸੀ। ਗੱਲਬਾਤ ਦੌਰਾਨ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਲੱਗੀ। ਪਰਿਵਾਰ ਦਾ ਇਲਜ਼ਾਮ ਹੈ ਕਿ ਰਵੀ ਦੀ ਮੌਤ ਪਿੱਛੇ ਕੋਈ ਹੋਰ ਵਜ੍ਹਾ ਹੈ।
ਹਾਏ ਰੱਬਾ, ਹੁਣ ਮੈਨੂੰ ਨਹੀਂ ਪਤਾ ਕੀ ਹੋਇਆ ਕੀ ਨਹੀਂ। ਉੱਥੇ ਕੀਤਾ ਇਹਨਾਂ ਨੇ, ਕੁੱਟ-ਕੁੱਟ ਕੇ ਮਾਰ ਦਿੱਤਾ ਪੁਲਿਸ ਨੇ। ਹਾਏ, ਗਲ ਘੁੱਟਿਆ ਮੇਰੇ ਪੁੱਤ ਦਾ। ਮੇਰਾ ਪੁੱਤ ਇਦਾਂ ਨਹੀਂ ਕਦੀ ਮਰ ਸਕਦਾ, ਮੇਰੇ ਪੁੱਤ ਨੂੰ ਮਾਰ ਦਿੱਤਾ ਆ।
ਜਿੱਦਣ ਇਹਨੂੰ ਮਤਲਬ ਕਿ ਜੇਲ੍ਹ 'ਚ ਸ਼ਿਫਟ ਕਰਨ ਲੱਗੇ ਸੀ ਤੇ ਇਹਦੇ ਕੋਲੋਂ ਮੋਬਾਈਲ ਸੀ, ਤਿੰਨ ਚਾਰ ਹਜ਼ਾਰ ਰੁਪਈਆ ਸੀ ਤੇ ਮੁਲਾਜ਼ਮਾਂ ਨੇ ਖੋਇਆ ਸੀ ਤੇ ਇਹਨੇ ਐਸਆਈ ਨੂੰ ਗਾਲਾਂ ਕੱਢੀਆਂ ਸੀ ਤੇ ਐਚਐਸ ਨੂੰ ਵੀ ਕੱਢੀਆਂ ਸੀ ਕਿ ਪੈਸੇ ਮੇਰੇ ਦੋ। ਤੇ ਉੱਥੇ ਜਦੋਂ ਲੈ ਕੇ ਆ ਤੇ ਉੱਥੇ ਕੋਈ ਰੰਜਿਸ਼ਬਾਜ਼ੀ ਸੀ ਇਹਦੀ, ਜਾਂ ਪੁਲਿਸ ਵਾਲਿਆਂ ਨੇ ਮਾਰਿਆ ਜਾਂ ਕਿੱਦਾਂ ਆ। ਇਹ ਕਹਿੰਦੇ ਫਾਹਾ ਲੈ ਕੇ ਮਰਿਆ, ਪਰ ਫਾਹਾ ਲੈ ਕੇ ਨਹੀਂ ਮਰਿਆ ਕਿਉਂਕਿ ਉਹਦੇ ਇੱਥੇ ਨਿਸ਼ਾਨ ਹੈ, ਨਹੀਂ ਤਾਂ ਪੂਰਾ ਨਿਸ਼ਾਨ ਹੋਣਾ ਸੀ।
ਤਿੰਨ ਦਿਨ ਹੋਏ ਹੁਣ ਜੇਲ੍ਹ 'ਚ ਗਿਆ ਨੂੰ। ਕੱਲ੍ਹ ਸ਼ਾਮੀ ਛੇ ਵਜੇ ਫੋਨ ਆਇਆ ਕਾਲੂ ਦਾ ਕਿ ਕਹਿੰਦਾ ਸਾਨੂੰ ਕੱਪੜੇ ਦੇ ਜਾਓ, ਨਾਲ ਥੋੜ੍ਹੇ ਖਰਚਾ ਵਰਚਾ ਦੇ ਜਿਓ। ਤੇ ਰਾਤੀ ਇਹਨਾਂ ਨੂੰ ਸੁੱਤਿਆ ਪਿਆ ਨੂੰ ਇੱਕ ਦੋ ਵਜੇ ਫੋਨ ਆਇਆ ਹੋਣਾ, ਇਹਨਾਂ ਨੇ ਇੰਨੀ ਗੌਰ ਕੀਤੀ ਇੰਨੀ ਕਿਹਦਾ ਕਿਹਦਾ ਨਹੀਂ। ਸਵੇਰੇ ਉੱਠ ਕੇ ਉਸ ਨੰਬਰ 'ਤੇ ਇਹਨਾਂ ਨੇ ਫੋਨ ਲਾਇਆ ਵਾ ਤੇ ਇਹਨਾਂ ਨੇ ਕਿਹਾ ਕਿ ਤੁਹਾਡਾ ਬੰਦਾ ਨਾ ਐਮਰਜੈਂਸੀ ਦਾਖਲਾ, ਤੁਸੀਂ ਹਸਪਤਾਲ ਆ ਜਾਓ ਛੇਤੀ। ਛੇ ਵਜੇ ਦੇ ਆ ਕੇ ਬੈਠੇ ਆ ਜੀ ਇੱਥੇ ਤੇ ਕੋਈ ਇੱਥੇ ਬੰਦਾ ਨਹੀਂ, ਜੋ ਆ ਕੇ ਦੇਖਿਆ ਬੰਦਾ ਡੈੱਡ ਸਾਡਾ।
ਜ਼ਿਕਰਯੋਗ ਹੈ ਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਜਦੋਂ ਜੇਲ੍ਹ 'ਚ ਅਜਿਹੀ ਘਟਨਾ ਵਾਪਰੀ ਹੋਵੇ।